ਉਹਨੂੰ ਰੋਕਣੀ ਚਾਹੀਦੀ ਪੰਜਾਬ।
ਨਾਲ, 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 ਨਾਲ ਜੋੜੋ।
ਪੰਜਾਬ ਜਾ ਕੇ ਰੋਕੋ।
ਨਾਲ ਜੋੜੋ। ਨਾਲ ਜੋੜੋ, ਮੈਂ ਬੋਲੀ ਨਹੀਂ ਹੋਣਾ।
ਬੋਲੀ ਵੀ।
ਇਹ ਦੇਖੋ ਜੀ, ਜੰਮੂ ਕਸ਼ਮੀਰ ਦੇ ਜੋ ਐਕਸਾਈਜ਼ ਡਿਪਾਰਟਮੈਂਟ, ਫਾਰੈਸਟ ਡਿਪਾਰਟਮੈਂਟ ਵਾਲੇ ਇਹ ਡਰਾਈਵਰ ਕੋਲੋਂ ਪੈਸੇ ਮੰਗਦੇ ਪਏ ਹਨ, ਉਹਨੇ ਪੈਸੇ ਨਹੀਂ ਦਿੱਤੇ ਹਨ। ਇਹ ਹਾਲ, ਨਾਲ ਜੋੜੋ, ਨਾਲ ਜੋੜੋ। ਇਹ ਦੇਖੋ ਜੀ, ਜੰਮੂ ਕਸ਼ਮੀਰ ਦੇ ਫਾਰੈਸਟ ਡਿਪਾਰਟਮੈਂਟ ਵਾਲੇ ਦਾ ਹਾਲ, ਜਿਹੜੇ ਪੈਸੇ ਮੰਗਦੇ ਪਏ ਹਨ, ਇਹ ਡਰਾਈਵਰਾਂ ਕੋਲੋਂ ਪੈਸੇ ਮੰਗਦੇ ਪਏ ਹਨ। ਇਹ ਬਹੁਤ ਬੁਰੇ ਹਾਲਾਤ ਕਰਦੇ ਪਏ ਹਨ। ਇਹ ਚੋਰ ਹਨ, ਚੋਰ। ਇਹ ਦੇਖੋ ਜੀ, ਇਹ ਚਲ, ਚਲ, ਚਲ। ਚਲ, ਚਲ, ਚਲੋ, ਕੱਢੋ ਆਪਣੀ ਗੱਡੀ, ਕੱਢੋ।
ਉਹ ਖਿੱਚ ਕੇ ਲੈ, ਖਿੱਚ ਕੇ ਰੱਖ। ਖਿੱਚ ਕੇ ਰੱਖੇ ਇਹਨਾਂ ਨੂੰ ਭੈਣ ਜੀ, ਠੀਕ ਹੈ।
ਇਹ ਜੰਮੂ ਕਸ਼ਮੀਰ ਦੇ ਗਵਰਨਰ ਸਾਹਿਬ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹ ਜੇ ਫਾਰੈਸਟ ਡਿਪਾਰਟਮੈਂਟ ਦੇ ਹਾਲ ਹੈ, ਕਿਉਂਕਿ ਇਹ ਉਹਦੇ ਕੋਲੋਂ ਪੈਸੇ ਮੰਗਦਾ ਪਿਆ ਨਜਾਇਜ਼।
ਐਂਟਰੀ ਮੰਗੇ ਦਾ ਉਹਨੇ।
ਤੇ ਐਂਟਰੀ ਨਹੀਂ ਦਿੱਤੀ ਉਹਨੇ। ਉਹਦੇ ਚਲਾਨ ਲੈ ਕੇ, ਉਹ ਦੇਖੋ ਜੀ, ਇਹ ਦੇਖੋ ਜੀ, ਇਹ ਪੈਸੇ ਮੰਗੇ ਹੋਏ ਤਾਂ ਉਹ ਟੋਪੀ ਵੀ ਉੜ ਗਈ ਹੈ ਉਹਦੀ। ਇਹ ਬੁਰੇ ਹਾਲਾਤ।
ਉਹਨੂੰ ਕੀ ਪਤਾ, ਅੱਗੇ ਕਰੋ, ਅੱਗੇ ਕਰੋ। ਉਹ ਜਾਣ ਦੇ, ਜਾਣ ਦੇ, ਚੋਰ ਹੈ।
ਇਹ ਚੋਰ ਹੈ ਫਾਰੈਸਟ।
ਹੁਣ ਪੁੱਤਰ ਪਾਰ ਦੇ ਕੇ ਤੇਰੀ ਕੈਦ ਦੀ। ਮਾਰੇ ਮੰਨਣਾ ਪਏਗਾ।
ਮੰਨਣਾ ਪਏਗਾ।
ਇਹ ਦੇਖ ਲਓ ਜੀ, ਇਹ ਜੰਮੂ ਕਸ਼ਮੀਰ ਫਾਰੈਸਟ ਡਿਪਾਰਟਮੈਂਟ ਦਾ ਹਾਲ। ਗੱਡੀ ਨਾਲ ਲਮਕ ਲਮਕ ਕੇ ਪੈਸੇ ਮੰਗਦਾ ਪਿਆ। ਕੋਈ ਸਰਕਾਰੀ ਐਂਟਰੀ ਨਹੀਂ, ਕੋਈ ਕੁਛ ਨਹੀਂ। ਇਹ ਜੰਮੂ ਕਸ਼ਮੀਰ ਦੇ ਲੈਫਟੀਨੈਂਟ ਗਵਰਨਰ ਨੂੰ ਅਪੀਲ ਕਰਦਾ ਕਿ ਇਹੋ ਜਿਹੇ ਲੋਕਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਏ ਔਰ ਇਹਨਾਂ ਨੂੰ ਸਰਕਾਰ ਨੌਕਰੀ ਚੋਂ ਡਿਸਮਿਸ ਕੀਤਾ ਜਾਏ।
ਪੰਜਾਬ ਜਾ ਕੇ ਛੱਡੇਗਾ ਸੋ।
ਆਹ ਦੇਖੋ ਜੀ, ਆਹ ਦੇਖੋ ਬੁਰੇ ਹਾਲਾਤ।
ਇਹ ਉਹਨੇ ਛੱਡੇਗਾ ਪੁਲੀ ਨਾ ਅੱਗੇ ਨਾ ਪਿੱਛੇ, ਜਾ ਪੁੱਤਰ।
ਨਹੀਂ, ਨਾਕੇ ਕੋਲ ਆ ਜਾਏ ਨਾ, ਨਾਕੇ ਕੋਲ ਆ ਕੇ।